ਪਹਿਲਾਂ ਤਾਂ ਆਪਾਂ ਮੌਰਫੀਨ ਨਾਲ ਕਰਨਾ।
ਹਾਂਜੀ ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ ਹਾਂਜੀ ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਨੇ ਖੰਨਾ ਦੇ ਨਿਰਦੇਸ਼ਾਂ ਅਨੁਸਾਰ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਸਾਡੀ ਨਾਕਾਬੰਦੀਆਂ ਲਗਾਤਾਰ ਹੀ ਚੱਲ ਰਹੀਆਂ ਸੀ। ਦੌਰਾਨੇ ਨਾਕਾਬੰਦੀ ਹੇਠੋਂ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ, ਉਹਦਾ ਨੰਬਰ ਹੈਗਾ ਪੀ ਬੀ ਬਹੱਤਰ ਏ ਜ਼ੀਰੋ ਜ਼ੀਰੋ ਇਕੱਤੀ, ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਵਪ੍ਰੀਤ ਕਰਨ ਦੇਵਗਨ ਇਹ ਗੱਡੀ ਨੂੰ ਚਲਾ ਰਿਹਾ ਸੀ। ਕਰਨ ਦੇਵਗਨ, ਇਹਦੇ ਸਾਥੀ ਸੀ ਪ੍ਰਾਣ ਸ਼ਰਮਾ, ਦੀਪਕ, ਪਰਮਦੀਪ। ਇਹ ਸਾਰੇ ਹੀ ਛੇਹਰਟਾ, ਥਾਣਾ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜੀ। ਇਹਨਾਂ ਨੂੰ ਚੈੱਕ ਕਰਿਆ ਸੀ, ਗੱਡੀ ਦੇ ਵਿੱਚ ਡੈਸ਼ਬੋਰਡ ਤੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕੱਟ ਰਾਹੀਂ ਚੈੱਕ ਕਰਿਆ, ਪੰਜਾਹ ਗ੍ਰਾਮ ਮੋਰਫਿਨ ਹੋਈ ਤੇ ਇੱਕ ਤਿੰਨ ਗ੍ਰਾਮ ਹੈਰੋਇਨ ਬਰਾਮਦ ਹੋਈ।
ਕਿ- ਕਿੱਥੇ ਰਹਿਣ ਵਾਲੇ ਦੋਨੋਂ ਜੀ?
ਇਹ ਛੇਹਰਟਾ ਛੇਹਰਟਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ।
ਤੇ ਇਹਨਾਂ ਦਾ ਆਪਸ ਕੀ ਰਿਲੇਸ਼ਨ ਹੈ ਜੀ?
ਇਹ ਦੋਸਤ ਹੀ ਨੇ ਜੀ। ਤੇ ਇਸੇ ਦੌਰਾਨ ਹੀ ਜਦੋਂ ਫਿਰ ਸਾਨੂੰ ਡਰੱਗ ਮਨੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਜੀ। ਅਸੀਂ ਸਾਰੀਆਂ ਚੀਜ਼ਾਂ ਕਬਜ਼ੇ 'ਚ ਲੈ ਕੇ ਮੁਕੱਦਮਾ ਨੰਬਰ ਦਰਜ ਅਹ, ਦੋ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਕਰਕੇ ਐਫ I R ਆਰੰਭ ਕਰ ਦਿੱਤੀ।
ਕਿੱਥੇ ਤੋਂ ਕਿੱਥੇ ਕਿੱਥੇ ਜਾ ਰਹੇ ਸੀਗੇ?
ਇਹ ਸਰ ਜਾ ਰਹੇ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਸਪਲਾਈ ਕਰਦੇ ਸੀਗੇ ਜੀ ਉੱਥੇ?
ਇਹ ਨਜ਼ਰੀਆ ਸਪਲਾਈ ਵਾਲੇ ਹੀ ਸੀ ਜੀ। ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ, ਪੁੱਛਗਿੱਛ ਕਰ ਰਹੇ ਹਾਂ ਜੀ।
ਇਹਨਾਂ ਦਾ ਆਪਣਾ ਵੀ ਨਸ਼ਾ ਕੀਤਾ ਹੋਇਆ ਸੀ?
ਹਾਂਜੀ, ਇੱਕ ਇਹਦਾ ਮੁੰਡਾ ਅਜੇ ਦੇਵਗਨ ਆ, ਇਹਦੇ ਪਿਛੋਕੜ ਦੇ ਦੇਖਿਆ ਸੀ ਰਿਕਾਰਡ, ਇਹਦੇ ਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਇੱਕ ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੈ ਜੀ, ਇਹ ਨਸ਼ੇ ਕਰਨ ਦਾ ਆਦੀ ਹੈ।
ਤੇ ਕੁਝ ਸਾਹਮਣੇ ਆਇਆ ਜੀ, ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ 'ਚ ਸਪਲਾਈ ਕਰਦੇ ਸੀ ਜਿਹੜਾ ਨਸ਼ਾ?
ਇਹ ਤਫਤੀਸ਼ ਦੇ ਦੌਰਾਨ ਆਜੂਗਾ ਸਾਹਮਣੇ। ਦੇਖੋ, ਫਾਰਚੂਨਰ ਗੱਡੀ ਲਗਜ਼ਰੀ 'ਚ ਹੀ ਆ ਰਹੀ ਆ, ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ। ਲਗਜ਼ਰੀ ਗੱਡੀਆਂ ਹੀ ਵਰਤ ਰਹੇ ਨੇ ਜੀ।
ਸਰ, ਜਿਹੜੀ ਮੋਰਫਿਨ ਦੀ ਗੱਲ ਕਰਦੇ ਹੋ, ਕਿ ਇਹ ਵੀ ਕਿ- ਕਿਹੜੇ ਨਸ਼ੇ 'ਚ ਹੈਗਾ ਕਿ?
ਇਹ ਐਨਡੀ ਚ ਆਉਂਦੀ ਹੈ ਜੀ।
ਤੇ ਕਿੰਨੀ ਕੀਮਤ ਹੋਊਗੀ ਇਹਦੇ ਹੈ ਕੁਛ?
ਹੈਰੋਇਨ ਦਾ ਬਾਜ਼ਾਰੀ ਕੀਮਤ ਤਾਂ ਹੁਣ ਦੇਖੋ ਜੀ, ਦਾ ਜ਼ਿਆਦਾਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ ਤਿੰਨ ਹਜ਼ਾਰ ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ, ਉਹ ਕੁੱਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਫਿਰ।
ਇਹ ਨੌਜਵਾਨਾਂ ਦੀ ਉਮਰ ਉਮਰ ਕਿੰਨੀ ਹੋਊਗੀ?
ਕਿੰਨੀ ਕੁ?
ਇਹਨਾਂ ਦੀ ਤਕਰੀਬਨ ਬਾਈ ਤੋਂ ਚੌਵੀ ਦੇ ਦਰਮਿਆਨ ਹੀ ਨੇ ਸਾਰੇ।
ਇਹਨਾਂ ਦੇ ਕਿਸੇ ਦੇ ਪਰਚਾ ਵੀ ਦਰਜ ਹੈ?
ਹਾਂਜੀ, ਅਜੇ ਦੇਵਗਨ, ਅਜੇ ਦੇਵਗਨ ਆ ਜਿਹੜਾ ਮੁੱਖ ਦੋਸ਼ੀ ਆ। ਇਹਦੇ ਦੋ ਖਿਲਾਫ ਪਹਿਲਾਂ ਹੀ ਐਨਡੀ ਦੇ ਪਰਚੇ ਦਰਜ ਨੇ ਜੀ। ਕਿਲੋ ਹੈਰੋਇਨ ਦੇ ਵਿੱਚੋਂ ਜ਼ਮਾਨਤ ਮਿਲੀ ਆ, ਦੋ ਦਿਨ ਹੀ ਹੋਏ ਨੇ ਜੀ ਇਹਨੂੰ ਆਏ।
ਜੀ।
ਪਹਿਲਾਂ ਤਾਂ ਆਪਾਂ ਮੌਰਫੀਨ ਨਾਲ ਕਰਨਾ।
ਹਾਂਜੀ ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ ਹਾਂਜੀ ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਨੇ ਖੰਨਾ ਦੇ ਨਿਰਦੇਸ਼ਾਂ ਅਨੁਸਾਰ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਸਾਡੀ ਨਾਕਾਬੰਦੀਆਂ ਲਗਾਤਾਰ ਹੀ ਚੱਲ ਰਹੀਆਂ ਸੀ। ਦੌਰਾਨੇ ਨਾਕਾਬੰਦੀ ਹੇਠੋਂ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ, ਉਹਦਾ ਨੰਬਰ ਹੈਗਾ ਪੀ ਵੀ ਬਹੱਤਰ ਏ ਡਬਲ ਜ਼ੀਰੋ ਇਕੱਤੀ, ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਵਪ੍ਰੀਤ ਕਰਨ ਦੇਵਗਨ ਇਹ ਗੱਡੀ ਨੂੰ ਚਲਾ ਰਿਹਾ ਸੀ। ਕਰਨ ਦੇਵਗਨ, ਇਹਦੇ ਸਾਥੀ ਸੀ ਪ੍ਰਾਣ ਸ਼ਰਮਾ, ਦੀਪਕ, ਪਰਮਦੀਪ। ਇਹ ਸਾਰੇ ਹੀ ਛੇਹਰਟਾ, ਥਾਣਾ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜੀ। ਇਹਨਾਂ ਨੂੰ ਚੈੱਕ ਕਰਿਆ ਸੀ, ਗੱਡੀ ਦੇ ਵਿੱਚ ਡੈਸ਼ਬੋਰਡ 'ਚੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕੱਟ ਰਾਹੀਂ ਚੈੱਕ ਕਰਿਆ, ਪੰਜਾਹ ਗ੍ਰਾਮ ਮੋਰਫਿਨ ਹੋਈ ਤੇ ਇੱਕ ਤਿੰਨ ਗ੍ਰਾਮ ਹੈਰੋਇਨ ਬਰਾਮਦ ਹੋਈ।
ਕਿ- ਕਿੱਥੇ ਰਹਿਣ ਵਾਲੇ ਦੋਨੋਂ ਜੀ?
ਇਸ ਹੱਟਾ ਛੇਹਰਟਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ।
ਤੇ ਇਹਨਾਂ ਦਾ ਆਪਸ ਕੀ ਰਿਲੇਸ਼ਨ ਹੈ ਜੀ?
ਇਹ ਦੋਸਤ ਹੀ ਨੇ ਜੀ। ਤੇ ਇਸੇ ਦੌਰਾਨ ਹੀ ਜਦੋਂ ਫਿਰ ਸਾਨੂੰ ਡਰੱਗ ਮਨੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਜੀ। ਅਸੀਂ ਸਾਰੀਆਂ ਚੀਜ਼ਾਂ ਕਬਜ਼ੇ 'ਚ ਲੈ ਕੇ ਮੁਕੱਦਮਾ ਨੰਬਰ ਦਰਜ ਅਹ, ਦੋ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਕਰਕੇ ਐਫ I R ਆਰੰਭ ਕਰ ਦਿੱਤੀ।
ਕਿੱਥੇ ਤੋਂ ਕਿੱਥੇ ਕਿੱਥੇ ਜਾ ਰਹੇ ਸੀਗੇ?
ਇਹ ਸਰ ਜਾ ਰਹੇ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਸਪਲਾਈ ਕਰਦੇ ਸੀਗੇ ਜੀ ਉੱਥੇ?
ਇਹ ਨਜ਼ਰੀਆ ਸਪਲਾਈ ਵਾਲੇ ਹੀ ਸੀ ਜੀ। ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ, ਪੁੱਛਗਿੱਛ ਕਰ ਰਹੇ ਹਾਂ ਜੀ।
ਇਹਨਾਂ ਦਾ ਆਪਣਾ ਵੀ ਨਸ਼ਾ ਕੀਤਾ ਹੋਇਆ ਸੀ?
ਹਾਂਜੀ, ਇੱਕ ਇਹਦਾ ਮੁੰਡਾ ਅਜੇ ਦੇਵਗਨ ਆ, ਇਹਦੇ ਪਿਛੋਕੜ ਦੇ ਦੇਖਿਆ ਸੀ ਰਿਕਾਰਡ, ਇਹਦੇ ਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਇੱਕ ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੈ ਜੀ, ਇਹ ਨਸ਼ੇ ਕਰਨ ਦਾ ਆਦੀ ਹੈ।
ਤੇ ਕੁਝ ਸਾਹਮਣੇ ਆਇਆ ਜੀ, ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ 'ਚ ਸਪਲਾਈ ਕਰਦੇ ਸੀ ਜਿਹੜਾ ਨਸ਼ਾ?
ਇਹ ਤਫਤੀਸ਼ ਦੇ ਦੌਰਾਨ ਆ ਜਾਊਗਾ ਸਾਹਮਣੇ। ਦੇਖੋ, ਫਾਰਚੂਨਰ ਗੱਡੀ ਲਗਜ਼ਰੀ 'ਚ ਹੀ ਆ ਰਹੀ ਆ, ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ। ਲਗਜ਼ਰੀ ਗੱਡੀਆਂ ਹੀ ਵਰਤ ਰਹੇ ਨੇ ਜੀ।
ਸਰ, ਜਿਹੜੀ ਮੋਰਫਿਨ ਦੀ ਗੱਲ ਕਰਦੇ ਹੋ, ਇਹ ਵੀ ਕਿ- ਕਿਹੜੇ ਨਸ਼ੇ ਚ ਹੈਗਾ ਕਿ?
ਇਹ ਐਨਡੀ ਚ ਆਉਂਦੀ ਹੈ ਜੀ।
ਤੇ ਕਿੰਨੀ ਕੀਮਤ ਹੋਊਗੀ ਇਹਦੇ ਹੈ?
ਹੈਰੋਇਨ ਦਾ ਬਾਜ਼ਾਰੀ ਕੀਮਤ ਤਾਂ ਹੁਣ ਦੇਖੋ ਜੀ, ਦਾ ਜ਼ਿਆਦਾਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ ਤਿੰਨ ਹਜ਼ਾਰ ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ, ਉਹ ਕੁੱਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਫਿਰ।
ਇਹ ਨੌਜਵਾਨਾਂ ਦੀ ਉਮਰ ਉਮਰ ਕਿੰਨੀ ਹੋਊਗੀ?
ਕਿੰਨੀ ਕਿੰਨੀ ਕੁ?
ਇਹਨਾਂ ਦੀ ਤਕਰੀਬਨ ਬਾਈ ਤੋਂ ਚੌਵੀ ਦੇ ਦਰਮਿਆਨ ਹੀ ਨੇ ਸਾਰੇ।
ਇਹਨਾਂ ਦੇ ਕਿਸੇ ਦੇ ਪਰਚਾ ਵੀ ਦਰਜ ਹੈ?
ਹਾਂਜੀ, ਅਜੇ ਦੇਵਗਨ, ਅਜੇ ਦੇਵਗਨ ਆ ਜਿਹੜਾ ਮੁੱਖ ਦੋਸ਼ੀ ਆ। ਇਹਦੇ ਦੋ ਖਿਲਾਫ ਪਹਿਲਾਂ ਹੀ ਐਨਡੀ ਦੇ ਪਰਚੇ ਦਰਜ ਨੇ ਜੀ। ਕਿਲੋ ਹੈਰੋਇਨ ਦੇ ਵਿੱਚੋਂ ਜ਼ਮਾਨਤ ਮਿਲੀ ਆ, ਦੋ ਦਿਨ ਹੀ ਹੋਏ ਨੇ ਜੀ ਇਹਨੂੰ ਆਏ।
ਜੀ।